ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ, ਜਾਣੀ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅੱਜ ਇੱਕ ਵਿਧਾਨ ਸਭਾ ਦੇ ਵਿੱਚ, ਵੈਸੇ ਵੀਡੀਓ ਕਾਲ ਰਾਹੀਂ ਹਸਪੀਟਲ ਦੇ ਵਿੱਚੋਂ ਬੋਲ ਰਹੇ ਸੀ ਤੇ ਉਹਨਾਂ ਨੇ ਮਤਾ ਪਾਇਆ ਔਰ ਹਾਲਾਂਕਿ ਉਹ ਵਿਧਾਨ ਸਭਾ ਦੇ ਵਿੱਚ ਦੁਬਾਰਾ ਗੱਲਬਾਤ ਹੋਣੀ ਹੈ। ਉਹ ਕਹਿੰਦੇ ਜਿਹੜੀ ਜ਼ਮੀਨ ਦਰਿਆ ਦੇ ਵਿੱਚ ਆਉਂਦੀ ਹੈ, ਜਿਹੜੀ ਜ਼ਮੀਨ ਦੇ ਵਿੱਚ ਬਰੇਤੀ ਜਾਣੀ ਕਿ ਰੇਤਾ ਭਰ ਜਾਂਦਾ ਹੈ, ਤੇ ਉਹ ਜ਼ਮੀਨਾਂ ਦੇ ਜਿਹੜੇ ਮਾਲਕ ਹੋਣਗੇ ਉਹਨਾਂ ਨੂੰ 20,000 ਰੁਪਈਆ ਏਕੜ ਦੇ ਮੁਤਾਬਕ ਮੁਆਵਜ਼ਾ ਦਿੱਤਾ ਜਾਊ। ਔਰ ਜਿਹੜਾ ਰੇਤਾ ਹੈ ਉਹ ਜ਼ਮੀਨ ਦੇ ਵਿੱਚ, ਉਹ ਜ਼ਮੀਨ ਦਾ ਮਾਲਕ ਜਿਹੜਾ ਕਿਸਾਨ ਹੋਊਗਾ ਉਹ ਵੇਚ ਸਕਦਾ ਹੈ। ਮੈਂ ਇੱਥੇ ਨਾਲ ਇੱਕ ਹੋਰ ਗੱਲ ਐਡ ਕਰ ਦਿੰਦਾ। ਹਾਲਾਂਕਿ ਸਾਡੀ ਕੋਈ ਔਕਾਤ ਨਹੀਂ ਵੀ ਸਰਕਾਰ ਸਾਡੀ ਗੱਲ ਮੰਨੇ, ਪਰ ਹਰੇਕ ਬੰਦੇ ਨੂੰ ਗੱਲ ਕਹਿਣ ਦਾ ਹੱਕ ਹੈ ਔਰ ਜਿਹੜੀ ਲੋਕ ਹਿੱਤ ਦੇ ਵਿੱਚ ਗੱਲ ਜਾਂਦੀ ਹੋਵੇ ਉਹ ਕਹਿ ਦੇਣੀ ਚਾਹੀਦੀ ਹੈ। ਮੰਨ ਲਓ ਵੀ 60,000 ਕਿੱਲਾ ਕਹਿ ਲਈਏ ਠੇਕਾ ਹੈ, ਇੱਕ ਕਿੱਲੇ ਦਾ 60,000 ਠੇਕਾ ਹੈ। ਜੇ ਸਰਕਾਰ ਚਾਹਵੇ ਤਾਂ ਇੱਕ ਕਿੱਲੇ ਦਾ 1 ਲੱਖ ਰੁਪਈਆ ਰੇਤਾ ਉਸ ਕਿਸਾਨ ਨੂੰ ਵੇਚਿਆ ਜਾ ਸਕਦਾ ਹੈ। ਉਹ ਕਿਸਾਨ ਆਪਣੀ ਮਰਜ਼ੀ ਕਰੇ, ਜੇ ਕਿਸੇ ਦੇ 5-7 ਕਿੱਲੇ ਆਉਂਦੇ, 10 ਕਿੱਲੇ ਆਉਂਦੇ, ਉਹਦੇ ਮੁਤਾਬਕ ਉਹ ਟਰਾਲੀਆਂ ਦੇ ਮੁਤਾਬਕ ਰੇਤਾ ਵੇਚ ਸਕਦਾ ਹੈ। ਇਹ ਕੋਈ ਬਹੁਤੀ ਵੱਡੀ ਗੱਲ ਨਹੀਂ, ਇਹ ਪੰਜਾਬ ਸਰਕਾਰ ਪਾਲਿਸੀ ਬਣਾ ਸਕਦੀ ਹੈ। ਔਰ ਜਿਨ੍ਹਾਂ ਦਾ ਨੁਕਸਾਨ ਹੁੰਦਾ ਹੀ ਹੁੰਦਾ ਹੈ ਦਰਿਆ ਦੀ ਜ਼ਮੀਨ ਦੇ ਨਾਲ, ਤਾਂ ਉਹਨਾਂ ਨੂੰ ਫਿਰ ਕੁਝ ਨਾ ਕੁਝ ਲਾਭ ਤਾਂ ਮਿਲਣਾ ਚਾਹੀਦਾ, ਉਹਨਾਂ ਦਾ ਹੱਕ ਵੀ ਹੈ ਉਸ ਜ਼ਮੀਨ ਤੇ, ਕਿਉਂਕਿ ਰੇਤਾ ਤਾਂ ਜਦੋਂ ਵੀ ਪਾਣੀ ਆਉਂਦਾ ਹੈ ਉਨਾ ਹੀ ਦੁਬਾਰਾ ਫੇਰ ਭਰ ਜਾਂਦਾ ਹੈ। ਔਰ ਰੇਤਾ ਨਾ ਕੱਢਣ ਕਰਕੇ ਸਮੁੰਦਰ ਦਾ ਜਿਹੜਾ, ਸੌਰੀ, ਦਰਿਆ ਦਾ ਜਿਹੜਾ ਪਾਣੀ ਸੀ ਉਹਨੇ ਨੁਕਸਾਨ ਕੀਤਾ ਹੈ। ਔਰ ਜਿਹੜੀ ਜ਼ਮੀਨ ਦਰਿਆ ਦੇ ਨਾਲ ਲੱਗਦੀ ਹੈ ਤੇ ਉਹਨੂੰ ਸਾਫ਼ ਸੁਥਰੀ, ਉਹਨੂੰ ਪੱਧਰਾ ਵੀ ਕੀਤਾ ਜਾ ਸਕਦਾ ਹੈ। ਪਰ ਇਹ ਕਿਸੇ ਪਾਲਿਸੀ ਦੇ ਮੁਤਾਬਕ ਲੋਕਾਂ ਦੀ ਰਾਏ ਲੈ ਕੇ ਹੋ ਸਕਦਾ ਹੈ। ਸੁਖਬੀਰ ਵਾਂਗੂ ਨਹੀਂ ਵੀ ਉੱਥੇ ਖੜ੍ਹ ਕੇ ਕਹਿਤਾ ਸਾਡੀ ਸਰਕਾਰ ਬਣਾ ਦਿਓ ਤੇ ਅਸੀਂ ਕੰਕਰੀਟ ਦੇ ਬੰਨ੍ਹ ਮਾਰ ਦਿਆਂਗੇ, ਅਸੀਂ ਤਾਂ ਪੂਰੀ ਪਟੜੀ ਬਣਾ ਦਿਆਂਗੇ, ਧੁਰ ਤੱਕ ਦਰਿਆ ਪੱਕਾ ਹੀ ਕਰ ਦਿਆਂਗੇ। ਜਿਵੇਂ ਨੋਟਾਂ ਵਾਲੀ ਮਸ਼ੀਨ ਘਰੇ ਲਾਈ ਹੁੰਦੀ, ਫਟਾਫਟ ਹਰਸਿਮਰਤ ਕੌਰ ਬਾਦਲ ਛਾਪੀ ਜਾਊਗੀ, ਮੈਂ ਵੰਡੀ ਜਾਊਂਗਾ। ਜਿਵੇਂ ਕਹਿੰਦਾ ਤਾਂ ਹੁੰਦਾ ਮੈਂ ਟਰੱਕ ਭਰ ਕੇ ਲੈ ਕੇ ਆਊਂ, ਲਾ ਲਿਓ 5 ਕਰੋੜ। ਇਹ ਗੱਲਾਂ ਦੇ ਵਿੱਚ ਕੁਛ ਦਮ ਨਹੀਂ। ਪੰਜਾਬ ਸਰਕਾਰ ਨੇ ਸੋਚਣਾ ਹੈ, ਲੋਕਾਂ ਦੀ ਰਾਏ ਲੈਣੀ ਹੈ। ਜਿਹੜੇ ਬੁੱਧੀਜੀਵੀ ਲੋਕ ਨੇ, ਉਹ ਰਾਜਨੀਤਿਕ ਚਿੰਤਕ ਲੋਕ ਨੇ, ਉਹਨਾਂ ਨੇ ਸੋਚਣਾ ਹੈ। ਜਿਹੜੇ ਮਾਹਰ ਨੇ ਖੇਤੀ ਦੇ ਤੇ ਜਾਂ ਜਿਹੜੇ ਆਮਦਨ ਸੋਰਸ ਬਾਰੇ ਸਮਝਾ ਸਕਦੇ ਨੇ, ਉਹਨਾਂ ਲੋਕਾਂ ਨੇ ਗੱਲ ਕਰਨੀ ਹੈ। ਜੇ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਵੀ ਜਿਨ੍ਹਾਂ ਲੋਕਾਂ ਦੀ ਜ਼ਮੀਨ ਦਰਿਆ ਦੇ ਨਾਲ ਲੱਗਦੀ ਹੈ, ਦਰਿਆ ਦੇ ਵਿੱਚ ਆਉਂਦੀ ਹੈ, ਦਰਿਆ ਦੇ ਪਾਣੀ ਨਾਲ ਨੁਕਸਾਨ ਹੁੰਦਾ ਹੈ, ਤੇ ਉਹਨਾਂ ਨੂੰ 20,000 ਏਕੜ ਕਿੱਲੇ ਦੇ ਮੁਤਾਬਕ ਮੁਆਵਜ਼ਾ ਦਿੱਤਾ ਜਾਊ, ਜਿਹੜੀ ਹੜ੍ਹਾਂ ਕਰਕੇ ਇਹ ਪ੍ਰੋਬਲਮ ਪਈ ਹੈ, ਤੇ ਜਿਹੜਾ ਉਹ ਜ਼ਮੀਨ ਵਿੱਚ ਰੇਤਾ ਹੋਊ, ਉਹ ਕਿਸਾਨ ਆਪਣੀ ਜ਼ਮੀਨ ਦਾ ਰੇਤਾ ਵੇਚ ਸਕਦਾ ਹੈ, ਭਾਵੇਂ ਕੁਝ ਪਰਸੈਂਟ ਹੋਵੇ, ਉਹਦਾ ਹਾਲਾ ਠੇਕਾ ਪੂਰਾ ਹੋ ਜਾਵੇ। ਮੰਨ ਲਓ ਗੱਲ ਕਿੱਲੇ ਦੇ ਵਿੱਚੋਂ 70,000 ਦੀ ਫਸਲ ਹੁੰਦੀ ਆ, ਓਨਾ ਕੁ ਉਹਨੂੰ ਉਹ ਰੇਤਾ ਵੇਚ ਦਿੱਤਾ ਜਾਵੇ ਤਾਂ ਕੋਈ ਮਾੜੀ ਗੱਲ ਨਹੀਂ। ਸਰਕਾਰ ਦਾ ਬੋਝ ਵੀ ਘਟਦਾ ਹੈ ਤੇ ਜਿਨ੍ਹਾਂ ਦੀ ਜ਼ਮੀਨ ਦਾ ਨੁਕਸਾਨ ਹੁੰਦਾ ਹੈ, ਉਹ ਵੀ ਫਾਇਦੇਮੰਦ ਨੇ। ਇਹ ਹੋ ਜਾਣਾ ਚਾਹੀਦਾ। ਪਰ ਜਦੋਂ ਹੀ ਇਹ ਬਿਆਨ ਆਇਆ, ਉਦੋਂ ਹੀ ਅਕਾਲੀਆਂ ਤੇ ਕਾਂਗਰਸੀਆਂ ਨੇ ਪੂਛਾਂ ਚੱਕ ਲਈਆਂ। ਨਹੀਂ ਨਹੀਂ ਜੀ, ਇਹ ਤਾਂ ਹੁਣ ਕਹਿੰਦੇ ਆ ਵੀ ਦਰਿਆ ਖਾਲੀ ਕਰ ਦੇ, ਕਿਸਾਨਾਂ ਤੋਂ ਮੱਥਾ ਮਰਵਾਉਣਗੇ, ਬਾਅਦ ਵਿੱਚ ਰੇਤਾ ਆਪ ਵੇਚਣਗੇ। ਤੇ ਤੁਸੀਂ ਇਦਾਂ ਕੀਤਾ ਸੀ ਪਹਿਲਾਂ ਜਾਂ ਹੁਣ ਕਰੋਗੇ? ਤੁਹਾਡੀ ਕੀ ਗਰੰਟੀ ਹੈ? ਕੈਪਟਨ ਅਮਰਿੰਦਰ ਸਿੰਘ ਨੇ ਹੱਥ ਵਿੱਚ ਫੜਿਆ ਗੁਟਕਾ ਸਾਹਿਬ, ਤਲਵੰਡੀ ਵੱਲ, ਸਾਬੋ ਵੱਲ ਕਰ ਲਿਆ ਮੂੰਹ, ਕਹਿੰਦਾ 4 ਹਫ਼ਤਿਆਂ ਵਿੱਚ ਨਸ਼ਾ ਬੰਦ ਕਰ ਦੂੰ। ਤੇ ਸਭ ਤੋਂ ਵੱਧ ਨਸ਼ਾ ਉਹਦੇ ਆਪਣੇ ਮਹਿਲਾਂ ਵਿੱਚ ਹੁੰਦਾ ਸੀ। ਅਰੂਸਾ ਚਾਰ ਚਾਰ ਬੋਤਲਾਂ ਰੱਖਦੀ ਟੇਬਲ ਤੇ, ਤੇ ਗੁਟਕਾ ਸਾਹਿਬ ਹੱਥ ਵਿੱਚ ਫੜ ਕੇ ਸਹੁੰ ਖਾਧੀ। ਕਰਤਾ ਸਭ ਕੁਝ। ਇਹ ਬਾਦਲ ਕਹਿੰਦੇ ਸੀ ਅਸੀਂ ਐਂ ਕਰਦੇ ਹਾਂ, ਬਾਦਲਾਂ ਦੇ ਰਾਜ ਵਿੱਚ ਬੇਅਦਬੀ ਹੋਈ, ਕੁਝ ਨਹੀਂ ਕੀਤਾ ਕਿਸੇ ਨੇ। ਜੇ ਕੋਈ ਮੌਜੂਦਾ ਸਰਕਾਰ ਕਿਸਾਨ ਹਿੱਤਾਂ ਲਈ ਜਾਂ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਉਹਨਾਂ ਦੇ ਲਈ ਕੋਈ ਇਹੋ ਜਿਹੀ ਪਾਲਿਸੀ ਲੈ ਕੇ ਆਉਂਦੀ ਹੈ, ਤਾਂ ਪੰਜਾਬ ਦੇ ਲੋਕਾਂ ਨੂੰ ਇੱਕ ਵਾਰੀ ਨਹੀਂ, 100 ਵਾਰੀ ਸੋਚਣ ਦੀ ਲੋੜ ਹੈ। ਜੇ ਪੰਜਾਬ ਸਰਕਾਰ ਦੇ ਜਾਂ ਸੈਂਟਰ ਸਰਕਾਰ ਦੇ ਖਾਤੇ ਵਿੱਚ, ਯਾਨੀ ਕਿ ਖਜ਼ਾਨੇ ਵਿੱਚ ਪੈਸੇ ਪਏ ਨੇ, ਉਹ ਸਾਡੇ ਲੋਕਾਂ ਦੇ ਪੈਸੇ ਆ, ਔਰ ਅਸੀਂ ਜਿਹੜੇ ਖਰਚੇ ਨੇ ਉਹਨਾਂ ਵੱਲ ਵੀ ਦੇਖਣਾ ਹੁੰਦਾ, ਔਰ ਅਸੀਂ ਤਾਂ ਕਹਿ ਹੀ ਦੇਣਾ ਹੁੰਦਾ। ਅੱਜ ਜਿਹੜੇ ਅਕਾਲੀ ਸਨ, ਵੀਡੀਓ ਪਾਈਆਂ, ਪੋਸਟਾਂ ਪਾਈਆਂ, ਨਹੀਂ ਜੀ, 1.5 ਲੱਖ ਰੁਪਈਆ ਕਿੱਲੇ ਦਾ ਹੋਵੇ ਘੱਟੋ ਘੱਟ। ਕਿੰਨਾ ਕੁ ਹੋਵੇ? ਤੁਸੀਂ 1.5 ਲੱਖ ਦਿੱਤਾ ਸੀ ਪਹਿਲਾਂ ਕਦੇ? ਆ ਤੁਹਾਡੇ ਤੋਤੇ ਮੰਤਰੀ ਵਰਗੇ ਜਿਹੜੀਆਂ ਦਵਾਈਆਂ ਸੀ ਫਸਲਾਂ ਵਾਸਤੇ, ਉਹਨਾਂ 'ਚ ਹੀ ਘਪਲਾ ਕਰਕੇ, ਕੰਪਨੀਆਂ ਦੇ ਨਾਲ ਮਿਲ ਕੇ ਘਪਲਾ ਕਰਕੇ ਫਸਲਾਂ ਹੀ ਤਬਾਹ ਹੋ ਗਈਆਂ ਸੀ। ਬਾਅਦ ਵਿੱਚ ਖਹਿੜਾ ਛੁਡਾ ਲਿਆ, ਨਹੀਂ ਬੀਜ ਨਕਲੀ ਨੇ, ਧਰਤੀ ਵਿੱਚ ਬਿਮਾਰੀ ਪੈ ਗਈ, ਹਜ਼ਾਰਾਂ ਏਕੜ ਜ਼ਮੀਨ, ਨਰਮਾ ਖਰਾਬ ਹੋ ਗਿਆ ਸੀ, ਝੋਨਾ ਖਰਾਬ ਹੋ ਗਿਆ ਸੀ। ਉਦੋਂ ਕਹਿੰਦੇ ਤੋਤਾ ਤਾਂ ਉੱਡ ਗਿਆ ਸੁੰਡੀਆਂ ਖਾ ਕੇ, ਤੁਹਾਡਾ ਮੰਤਰੀ ਸੀ। ਤੇ ਹੁਣ ਜਦੋਂ ਵੀ ਭਗਵੰਤ ਮਾਨ ਕੋਈ ਗੱਲ ਕਰੇ, ਬਸ ਇਹਨਾਂ ਨੇ ਟੇਢਾ ਹੋ ਕੇ ਵਿੱਚ ਅੜਿੱਕਾ ਲਾਉਣਾ ਹੁੰਦਾ।
ਇਹ ਗੱਲਾਂ ਦੇ ਨਾਲ ਕੁਝ ਨਹੀਂ ਹੋਣਾ। ਪੰਜਾਬ ਦੇ ਲੋਕਾਂ ਨੇ ਸਮਝਣਾ, ਸੋਚਣਾ ਵੀ ਸਾਡੇ ਲਈ ਫਾਇਦੇਮੰਦ ਕੀ ਹੋ ਸਕਦਾ। ਇਹ ਬੇਨਤੀ ਪ੍ਰਵਾਨ ਕਰਿਓ। ਜੇ ਇਹ ਪਾਲਿਸੀ ਪੰਜਾਬ ਸਰਕਾਰ ਲੈ ਕੇ ਆਉਂਦੀ ਹੈ ਵੀ ਜਿਸ ਕਿਸਾਨ ਦੀ ਜ਼ਮੀਨ ਹੈ, ਉਸ ਰੇਤੇ ਦਾ ਮਾਲਕ ਉਹ ਖੁਦ ਹੈ, ਤਾਂ ਇਹ ਬਹੁਤ ਵੱਡੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।